ਤੁਸੀਂ ਵੇਖ ਰਹੇ ਹੋ ਕੈਨਸ ਪੰਜਾਬ ਤੇ ਮੈਂ ਤੁਹਾਡੇ ਨਾਲ ਮਿਨਾਕਸ਼ੀ ਤਾਰੀਵਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਲੰਦਰ ਤੋਂ ਐਲਾਨੇ ਗਏ ਉਮੀਦਵਾਰ ਮਹਿੰਦਰ ਸਿੰਘ ਕੇਪੀ ਟਿਕਟ ਮਿਲਣ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ ਜਿੱਥੇ ਉਹਨਾਂ ਨੇ ਗੁਰੂ ਘਰ ਮੱਥਾ ਟੇਕ ਕੇ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਉੱਤੇ ਹੀ ਕਾਂਗਰਸ ਛੱਡਣ ਦਾ ਕਾਰਨ ਵੀ ਦੱਸਿਆ ਤੇ ਨਾਲ ਹੀ ਇਹ ਵੀ ਕਹਿੰਦੇ ਹੋਏ ਨਜ਼ਰ ਆਈ ਕਿ ਰੱਬ ਤੋਂ ਬਾਅਦ ਸਰਕਾਰ ਹੀ ਹੁੰਦੀ ਹੈ ਜੋ ਲੋਕਾਂ ਦੀ ਜ਼ਰੂਰਤਾਂ ਪੂਰੀਆ ਕਰਦੀ ਹੈ ਤੇ ਅਸੀਂ ਵੀ ਪੂਰੀ ਮਿਹਨਤ ਦੇ ਨਾਲ ਲੋਕਾਂ ਦੀ ਸੇਵਾ ਕਰਾਂਗੇ ਇਸ ਦੇ ਨਾਲ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਗੁਰੂ ਘਰ ਆਏ ਆ ਇਸ ਲਈ ਰਾਜਨੀਤੀ ਨਾਲ ਜੁੜੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਲ ਬਣਾਇਆ ਔਰ ਅਸੀਂ ਅੱਜ ਸਾਰੇ ਸਾਥੀ ਸਰਕੂ ਬਟਾਲਾ ਸਾਹਿਬ ਸਾਡੇ ਬੰਦਨ ਸਾਹਿਬ ਸਾਰੇ ਅਸੀਂ ਇੱਥੇ ਅੱਜ ਸ੍ਰੀ ਦਰਬਾਰ ਸਾਹਿਬ ਸੱਚਖੰਡ ਹਜੂਰ ਮੱਥਾ ਟੇਕਣ ਆਏ ਆ ਗੁਰੂ ਮਾਰਾਦਾ ਗੁਰੂ ਰਾਮਦਾਸ ਮਹਾਰਾਜ ਦੇ ਪਾਤਸ਼ਾਹ ਦਾ ਅਸ਼ੀਰਵਾਦ ਲੈਣ ਆਏ ਆ ਕਿਉਂਕਿ ਜਿਹੜਾ ਰਾਜਨੀਤਿਕ ਕੰਮ ਹੁੰਦਾ ਜਿਹੜਾ ਉਹ ਲੋਕਾਂ ਦੇ ਹੱਕ ਔਰ ਸੱਚ ਦੀ ਲੜਾਈ ਵਾਸਤੇ ਲੜਨ ਵਾਸਤੇ ਅਸੀਂ ਰਾਜਨੀਤਿਕ ਲੋਕ ਜਿਹੜੇ ਅੱਗੇ ਆਉਂਦੇ ਆ ਔਰ ਸ਼੍ਰੋਮਣੀ ਕਾਲੀ ਦਲ ਦਾ ਪ੍ਰਾਨਾ ਖਾਸ ਹੈ ਇਸ ਕਰਕੇ ਮੈਂ ਆਪਣੀ ਜਿਹਨੀਆਂ ਲੰਬੀਆਂ ਸੇਵਾਵਾਂ ਸੀ ਕਾਂਗਰਸ ਪਾਰਟੀ ਦੀਆਂ ਉਹਨਾਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਸਿਧਾਂਤ ਪਸੰਦ ਹੈ ਸ਼ੁਰੂ ਤੋਂ ਹੀ ਔਰ ਇਸ ਕਰਕੇ ਮੈਂ ਆਪਣੇ ਆਪ ਨੂੰ ਸਮਰਪਿਤ ਕੀਤਾ ਔਰ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ ਆਸ਼ੀਰਵਾਦ ਲੈਣ ਵਾਸਤੇ ਤਾਂ ਕਿ ਅਸੀਂ ਆਪਣੀ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਸਕੀਏ ਇੱਥੇ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅਸੀਂ ਸ਼ੁਰੂ ਕਰਾਂਗੇ ਤੀਨੋਂ ਹੀ ਕਹਿੰਦੇ ਰਿਸ਼ਵਤ ਖੋਰੀ ਖਤਮ ਹੋ ਜੇਤੀ ਪੈ ਆਵਦੇ ਤੁਸੀਂ ਜੀ ਇਹ ਰਿਸ਼ਵਤਪੂਰੀ ਆਪਾਂ ਦੇਖੋ ਇਸ ਜਗ੍ਹਾ ਤੇ ਬੈਠੇ ਆਂ ਖੜੇ ਆਂ ਜਿੱਥੇ ਸੱਚ ਦੀ ਜਿੱਥੋਂ ਆਵਾਜ਼ ਆਉਂਦੀ ਆ ਤੁਸੀਂ ਆਪਣੇ ਹਿਰਦੇ ਤੇ ਹੱਥ ਰੱਖ ਕੇ ਦੱਸੋ ਵੀ ਕਿੰਨੀ ਪੰਜਾਬ ਦੇ ਵਿੱਚ ਜਿਹੜੀ ਰਿਸ਼ਵਤ ਜਿਹੜੀ ਆ ਖਤਮ ਹੋ ਚੁੱਕੀ ਆ ਇਹ ਗੱਲਾਂ ਜਿਹੜੀਆਂ ਕਹਿਣ ਵਾਲੀਆਂ ਹੁੰਦੀਆਂ ਰਾਜਨੀਤਿਕ ਲੋਕ ਬਹੁਤ ਬੜਾ ਚੜਾ ਕੇ ਗੱਲਾਂ ਕਰਦੇ ਨੇ ਲੇਕਿਨ ਸਚਾਈ ਜਿਹੜੀ ਆ ਗੁਰੂ ਘਰ ਦੇ ਵਿੱਚ ਜਦੋਂ ਆਪਾਂ ਆਉਨੇ ਆ ਤੇ ਆਪ ਨੂੰ ਸੱਚ ਦੀ ਗੱਲ ਕਰਨੀ ਚਾਹੀਦੀ ਆ ਅੱਜ ਜਿੰਨੀ ਪੰਜਾਬ ਦੇ ਵਿੱਚ ਰਿਸ਼ਵਤਪੂਰੀ ਆ ਮੇਰਾ ਖਿਆਲ ਰਿਕਾਰਡ ਟੁੱਟ ਗਿਆ ਅਸੀਂ ਵੀ ਰਾਜਨੀਤੀ 'ਚ ਰਹੇ ਆ ਬਹੁਤ ਲੰਬਾ ਸਮਾਂ ਹੋ ਗਿਆ ਰਾਜਨੀਤੀ ਦੇ ਵਿੱਚ ਬੜੇ ਉੱਚ ਅਹੁਦਿਆਂ ਦੇ ਉੱਤੇ ਰਹੇ ਆ ਕੋਈ ਵੀ ਵਿਅਕਤੀ ਸਾਡੇ ਉੱਤੇ ਅੱਖ ਚ ਹੱਥ ਚੱਕ ਕੇ ਅੱਖ ਚੱਕ ਕੇ ਇਹ ਨਹੀਂ ਕਹਿ ਸਕਦਾ ਕਿ ਕੇਪੀ ਔਰ ਕੇਪੀ ਦੇ ਪਰਿਵਾਰ ਨੇ ਕੋਈ ਇਦਾਂ ਦੀ ਕ腐ਸ਼ਨ ਕੀਤੀ ਹੈ ਕੋਈ ਮਾੜਾ ਕੰਮ ਕੀਤਾ ਹੈ ਕਿਸੇ ਦੇ ਨਾਲ ਧੱਕਾ ਕੀਤਾ ਹੈ ਇਹ ਡਿਪੈਂਡ ਕਰਦਾ ਬੰਦੇ-ਬੰਦੇ ਤੇ ਅੰਜਲਦਰ ਦੀ ਸੀਨੀਅਰ ਜੀ ਸੀ ਚੰਦੀ ਹੈ ਸੁਸ਼ੀਲ ਰਿੰਕੂ ਹੈ ਸਾਹਮਣੇ ਸਿਆਸੀ ਖਾੜੇ ਦੇ ਵਿੱਚ ਇਹ ਸਾਧੂ ਚੋਣ ਇਹ ਕਹਿ ਸਕਦੇ ਮਦਾਨੂ ਕਿਸ ਤਰ੍ਹਾਂ ਦੇਖੋ ਨੀ ਭਾਈ ਦੇਖੋ ਚੋਣਾ ਦੇ ਵਿੱਚ ਕੈਂਡੀਡੇਟ ਤਾਂ ਖੜੇ ਹੁੰਦੇ ਹੀ ਆ ਪਾਰਟੀਆਂ ਦੀ ਲੜਾਈ ਹੁੰਦੀ ਆ ਔਰ ਲੋਕ ਸਭਾ ਦਾ ਇਲੈਕਸ਼ਨ ਆ ਇਹ ਕੋਈ ਛੋਟਾ ਜਿਹਾ ਇਲੈਕਸ਼ਨ ਤਾਂ ਨਹੀਂ ਸਾਰੇ ਦੇਸ਼ ਦਾ ਇਲੈਕਸ਼ਨ ਆ ਦੇਸ਼ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਜਾਗਰ ਹੋਣੀ ਆ ਜਿਹੜੀਆਂ ਲੋਕ ਪਿਛਲੇ 10 ਸਾਲ ਤੋਂ ਭਾਜਪਾ ਦੀ ਸਰਕਾਰ ਦੀ ਤਰਸ ਦੀ ਝਾਲੇ ਨੇ ਖਾਸ ਤੌਰ ਤੇ ਜਿਹੜੀਆਂ ਸਾਡੀਆਂ ਮਨੋਰਟੀਜ਼ ਐ ਸਿੱਖ ਜਿਹੜੇ ਸਾਡੇ ਦਲਿਤ ਭਾਈਚਾਰਾ ਆ ਮੁਸਲਮਾਨ ਆ ਔਰ ਕ੍ਰਿਸਚੀਅਨ ਆ ਜਿਹੜਾ ਉਹਨਾਂ ਦੇ ਉੱਤੇ ਅਤਿਆਚਾਰ ਜਿਹੜਾ ਹੋ ਰਿਹਾ ਆ ਅੱਜ ਸਿੱਧਾ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਜੀ ਮੁਸਲਮਾਨਾਂ ਨੇ ਬੱਚੇ ਜ਼ਿਆਦਾ ਪੈਦਾ ਕਰਦੇ ਆ ਜੀ ਕਾਂਗਰਸ ਨੇ ਪੁਰਾਣੀਆਂ ਸਰਕਾਰਾਂ ਨੇ ਮੁਸਲਮਾਨਾਂ ਨੂੰ ਬੜਾ ਕੁਝ ਦਿੱਤਾ ਤੇ ਜਿਹੜੇ ਲੋੜਵੰਦ ਹੁੰਦੇ ਆ ਜੇ ਉਹਨਾਂ ਨੂੰ ਕੋਈ ਸਰਕਾਰਾਂ ਦਿੰਦੀਆਂ ਤੇ ਕੋ ਮੜੀ ਗੱਲ ਲੋੜਵੰਦਾਂ ਵਾਸਤੇ ਜਿਹੜੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ ਰੱਬ ਤੋਂ ਬਾਅਦ ਸਰਕਾਰ ਹੁੰਦੀ ਆ ਜਿਹੜੀ ਕਿ ਕਿਸੇ ਗਰੀਬ ਦੀ ਲੋੜਵੰਦ ਦੀ ਉਹਦੀ ਜਿਹੜੀ ਆ ਜ਼ਰੂਰਤ ਨੂੰ ਪੂਰਾ ਕਰਦਾ ਤੋਂ ਮੈਂ ਸਮਝਦਾ ਕਿ ਇਸ ਦੇ ਨਾਲ ਜਿਹੜੇ ਸਾਡੇ ਸਮਾਜ ਦੇ ਵਿੱਚ ਇੱਕੋ ਹੀ ਫਿਰਕੇ ਦੇ ਲੋਕਾਂ ਨੂੰ ਦੇਸ਼ ਜਿਹੜਾ ਇੱਕੋ ਫਿਰਕੇ ਦੇ ਲੋਕਾਂ ਦੇ ਨਾਲ ਨਹੀਂ ਚੱਲ ਸਕਦਾ ਇਹ ਬਹੁਤ ਪੱਖੀ ਸਮਾਜ ਆ ਸਾਡਾ ਬਹੁਤ ਜਾਤੀ ਸਮਾਜ ਆ ਹਰ ਜਾਤ ਪਾਤ ਨੂੰ ਅਧਿਕਾਰ ਹੈ ਇੱਥੇ ਕਿ ਅਸੀਂ ਆਪਣੇ ਇਸ ਦੇਸ਼ ਦੇ ਵਿੱਚ ਰਹਿ ਸਕੀਏ ਮੈਂ ਸਮਝਦਾ ਕਿ ਲੋਕ ਸਭਾ ਦੇ ਵਿੱਚ ਇਹ ਜਿਹੜੀਆਂ ਗੱਲਾਂ ਜਿਹੜੀਆਂ ਅਸੀਂ ਲੋਕਾਂ ਕੋ ਜਾ ਕੇ ਕਰਾਂਗੇ ਸਰ ਨਵੀਂ ਪਾਰਟੀ ਹੈ ਕਿੱ사 ਲੱਗਦਾ ਬਹੁਤ ਵਧੀਆ ਲੱਗ ਰਹੀ ਨਵੀਂ ਪਾਰਟੀ ਨਹੀਂ ਪਾਰਟੀ ਤਾਂ 100 ਸਾਲ ਤੋਂ ਵੀ ਉੱਤੇ ਪੁਰਾਣੀ ਹੈ ਤਾਂ ਇਹ ਨਵੀਂ ਪਾਰਟੀ ਨਹੀਂ ਦੇਖੋ ਮੇਰਾ ਸੰਬੰਧ ਸਿਆਚਾਰ ਸਾਰੀਆਂ ਪਾਰਟੀਆਂ ਦੇ ਨਾਲ ਮੈਂ ਕਦੇ ਵਿਤਕਰਾ ਨਹੀਂ ਕੀਤਾ ਕਿ ਕੋਈ ਕਿਹੜੀ ਪਾਰਟੀ ਚੋਂ ਕਿੱਥੇ ਆ ਮੇਰਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ ਉਹ ਚਾਹੇ ਕੋਈ ਪਾਰਟੀ ਹੋਵੇ ਮੈਂ ਆਪਣੀ ਨਵੀਂ ਸ਼ੁਰੂਆਤ ਨਵੀਂ ਇਨਿੰਗ ਸ਼ੁਰੂ ਕੀਤੀ ਆ ਔਰ ਮੈਨੂੰ ਪੂਰੀ ਆਸ ਹੈ ਕਿ ਜਲੰਧਰ ਦੇ ਜਿਹੜੇ ਬਸਨੀਕ ਨੇ ਲੋਕ ਨੇ ਔਰ ਖਾਸ ਔਰਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਜਿਹੜਾ ਪਸੰਦ ਕਰਦੇ ਨੇ ਔਰ ਵੋਟਾਂ ਪਾਉਂਦੇ ਇਹ ਗੱਲਾਂ ਹੁਣ ਦੇਖੋ ਬਹੁਤ ਲੰਬੀਆਂ ਹੋ ਜਾਣੀਆਂ ਜੇ ਰ ਕੋਈ ਵੀ ਵਿਅਕਤੀ ਜਿਹੜਾ ਹੈ ਕਿਸੇ ਗੱਲੋਂ ਦੁਖੀ ਹੁੰਦਾ ਹੈ ਤੇ ਜੇ ਉਹਦਾ ਦੁੱਖ ਦਰਦ ਜਿਹੜਾ ਉਹਦੇ ਪੇਰੈਂਟਸ ਜਾਂ ਉਹਦੇ ਜਿਹੜੇ ਮਾਪੇ ਆ ਜਿਹੜੇ ਜਿਹੜੇ ਉਹਨਾਂ ਦੇ ਹੈਡ ਆ ਪਰਿਵਾਰ ਆ ਉਹ ਜੇ ਉਹਦਾ ਦੂਰ ਨਾ ਕਰੇ ਤੇ ਫਿਰ ਤਕਲੀਫ ਹੁੰਦੀ ਹੈ